ਅੰਮ੍ਰਿਤਸਰ ਦੇ ਧਿਆਤੀ ਪੁਲਿਸ ਵੱਲੋਂ 9mm ਗਲੌਕ ਪਿਸਟਲ ਇੱਕ ਮੋਟਰਸਾਈਕਲ ਦੋ ਮੋਬਾਈਲ ਫੋਨ ਮਾਰਕਾ ਆਈਫੋਨ ਦੇ ਸਮੇਤ ਦੋ ਮੁਜ਼ਰਮ ਕਿਤੇ ਗਏ ਗ੍ਰਿਫਤਾਰ ਅੱਜ ਅਮਰਸਰ ਅਧਿਆਤਿ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ ਸਾਡੇ ਮਾਨਯੋਗ ਡੀਜੀ ਸਾਹਿਬ ਮਾਨਯੋਗ ਡੀਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਸੀਐਸਟਾਫ ਦੇ ਇੰਚਾਰਜ ਮਨਦੀਪ ਮਨਮੀਤ ਸਿੰਘ ਸੰਧੂ ਹੋਣਾ ਨੇ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਕੋਲੋਂ ਚਾਰ ਜਿਹੜੇ ਆ ਗਲੌਕ ਪਿਸਟਲ ਜਿਹੜੇ ਆ ਦੋ ਬਲੈਕ ਕਲਰ ਦੇ ਦੋ ਬ੍ਰਾਊਨ ਕਲਰ ਦੇ ਇਹ ਤਾਂ ਕੋ ਬRANDGI ਹੋਈ ਆ ਚਾਰ ਵੈਪਨਾਂ ਦੀ ਤੇ ਇਹਨਾਂ ਦੇ ਜਿਹੜੇ ਬੰਦੇ ਹੈਗੇ ਆ ਇਹਨਾਂ ਦੇ ਨਾਂ ਹੈਗੇ ਆ ਜੀ ਸਰਜੀਤ ਸਿੰਘ ਉਰਫ ਗੁਰਜੀਤ ਸਿੰਘ ਪੁੱਤਰ ਰਵੇਲ ਸਿੰਘ ਅਤੇ ਲਵਪ੍ਰੀਤ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਸੈਦਪੁਰ ਕਲਾ ਥਾਣਾ ਪਿੰਡੀ ਸੇਤਾ ਇਹਨਾਂ ਚੋਂ ਕੋ ਜਿਹੜੇ ਹੈਗੇ ਆ ਵੈਪਨ ਬRAND ਹੋਏ ਆ ਤੇ ਮੁੱਢਲੀ ਪੁੱਛਗਿਸ ਦੇ ਵਿੱਚ ਇਹ ਗੱਲ ਆਈ ਹੈਗੀ ਆ ਵੀ ਇਹ ਵੈਪਨ ਜਿਹੜੇ ਇਹਨਾਂ ਨੇ ਇਹ ਇੱਥੋਂ ਪਾਕਿਸਤਾਨ ਤੋਂ ਜਿਹੜੀ ਹੈਗੀ ਡਿਲੀਵਰੀ ਇਹਨਾਂ ਨੇ ਮੰਗਾਈ ਹੈਗੀ ਆ ਕਿਹਦੇ ਥਰੂ ਮੰਗਾਈ ਹੈ ਕਿਉਂਕਿ ਇਹ ਜਿੱਥੇ ਵੀ ਇਹਨਾਂ ਨੂੰ ਡਿਲੀਵਰੀ ਇੱਕ ਜਗ੍ਹਾ ਰੱਖੀ ਸੀਗੀ ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਉੱਥੋਂ ਇਹ ਚੱਕ ਕੇ ਜਦੋਂ ਰਾਹ ਚ ਆ ਰਹੇ ਸੀਗੇ ਤੇ ਇਹ ਸਾਡੇ ਕਾਬੂ ਆ ਗਏ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਨੰਬਰ 219 ਡੇਟਿਡ 2919 ਅੰਡਰ ਸੈਕਸ਼ਨ 25 27 53 58 ਆਰਮਜ਼ ਐਕਟ ਤਹਿਤ ਜਿਹੜਾ ਇਹ ਦਰਜ ਕੀਤਾ ਗਿਆ ਆਣੇ ਇੱਕ ਰਿੰਦੇ ਦੇ ਵਿੱਚ ਇਹ ਬਾਕੀ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਸ ਰਿਮਾਨ ਲੈ ਕੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਵੀ ਇਹਨਾਂ ਨੇ ਪਹਿਲਾਂ ਹੋਰ ਵੈਪਨ ਜਾਂ ਕੋਈ ਹੋਰ ਚੀਜ਼ ਜਿਹੜੀ ਲੈ ਕੇ ਕਾ ਕਿਸੇ ਨੂੰ ਦਿੱਤੀ ਜਾਂ ਸਮਗਲਿੰਗ ਕੀਤੀ ਹੈਗੀ ਆ ਉਤੇ ਬਾਰੇ ਜਿਹੜਾ ਹੈਗਾ ਉਹ ਢੰਗਾਈ ਨਾਲ ਪੁੱਛ ਕੇ ਕੀਤੀ ਜਾ ਰਹੀ ਹੈ ਸਰ ਜੀ ਉਮਰ ਕਿੰਨੀ ਹੈ ਤੇ ਪਹਿਲਾਂ ਕੋਈ ਇਹਨਾਂ ਦਾ ਰਿਕਾਰਡ ਹੈ ਨਾ ਰਿਕਾਰਡ ਤੇ ਇਹਨਾਂ ਦਾ ਕ੍ਰਿਮਨਲ ਇਹਨਾਂ ਦਾ ਰਿਕਾਰਡ ਹੋਰ ਨਹੀਂ ਹੈਗਾ ਕਿਛੇ ਇਹਨਾਂ ਦੇ ਜਿਹੜੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਕਿਉਂਕਿ ਦੇਖੋ ਜਿਹੜੇ ਇਸ ਇਸ ਕਰਾਣ ਦੇ ਕੰਮ ਕਰਨ ਵਾਲੇ ਬੰਦੇ ਹੈਗੇ ਆ ਉਹ ਅੱਜ ਕੱਲ ਜਿਹੜੀ ਇਹ ਨਵੀਂ ਮਾਡਲ ਸਟੰਡੀ ਚੱਲੀ ਆ ਉਹ ਨਿਊ ਕਮਰਸ ਨੂੰ ਵੀ ਜਿਹੜਾ ਹੈਗਾ ਇਹ ਲਾਲਚ ਦੇ ਕੇ ਕੰਮ ਕਰਾ ਰਹੇ ਆ ਇਸ ਕਰਕੇ ਇਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਹੈਗਾ ਉਹ ਕੋਈ ਮੁਕਦਮਾ ਦਰਜ ਨਹੀਂ ਬਿਲਕੁਲ ਸਾਫ਼ ਹੈਗਾ ਜੀ ਸਰ ਕਿੰਨੇ ਦਿਨ ਤੋਂ ਨਸ਼ੇ ਦਾ ਜਿਹੜਾ ਕੰਮ ਕਰਦੇ ਸੀ ਉਹ ਤੋਂ ਲੈ ਕੇ ਨਹੀਂ ਨਸ਼ੇ ਦਾ ਤਾਂ ਨਹੀਂ ਜੀ ਇਹ ਵੈਪਨ ਜਿਹੜੇ ਹੈਗੇ ਆ ਫੜੇ ਸੀ ਤੁਸੀਂ ਕਹਿ ਰਹੇ ਨੇ 48 ਸਾਈਟ ਜਾ ਰਹੇ ਸੀ ਪਾਕਿਸਤਾਨ ਤੋਂ ਕੀ ਮੰਗਵਾਇਆ ਇਹ ਇਹੀ ਇਹੀ ਜਿਹੜੇ ਵੈਪਨ ਹੈਗੇ ਆ ਇਹ ਵੈਪਨ ਹਥਿਆਰਾਂ ਦੀ ਹਥਿਆਰਾਂ ਦੀ ਜਿਹੜੀ ਸਮਗਲਿੰਗ ਇਹ ਕਰ ਰਹੇ ਸੀਗੇ ਤੇ ਇਹ ਵੈਪਨ ਜਿਹੜੇ ਇਹਨਾਂ ਨੇ ਮੰਗਵਾਏ ਹੈਗੇ ਆ ਉਹ ਇਹਨਾਂ ਨੂੰ ਫਰਦਰ ਪੁੱਛਗਿੱਛ ਇਹਨਾਂ ਦੀ ਚੱਲ ਜਾਰੀ ਹੈ ਸਰ ਇਹਦੀ ਮਾਰਕੀਟ ਨਹੀਂ ਆ ਤੇ ਵੈਸੇ ਕੰਮਕਾਜ ਨਹੀਂ ਕਰਦੇ ਇਹਨਾਂ ਦੇ 25 ਤੋਂ 30 ਸਾਲ ਦੇ ਵਿੱਚ ਵਿੱਚ ਉਮਰ ਹੈ ਜੀ ਇਹਨਾਂ ਦੀ ਕੰਮਕਾਜ ਕੀ ਕਰਦੇ ਆ ਕੰਮਕਰ ਕੋਈ ਨਹੀਂ ਜੀ ਵਿਹਲੇ ਆ ਸਰ ਇਹ ਗਾਰੇ ਸੀ ਜਾਂ ਗਾੜੀ ਸਾਈਡ 'ਚੋਂ ਉੱਤੋਂ ਲੈ ਕੇ ਸੋਹਣ ਆ ਰਹੇ ਨਹੀਂ ਜੀ ਉੱਤੋਂ ਲੈ ਕੇ ਆ ਰਹੇ ਸੀ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਮੰਗਵਾਏ ਆ ਉਹ ਜੇ ਪੁੱਛ ਕੇ ਜਾਰੀ ਹੈ ਜੀ ਉਹ ਅਸੀਂ ਪੁਲਿਸਮਾਨ ਲੈ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪੁੱਛ ਕੇ ਸ ਕਰਾਂਗੇ ਕਿ ਇਸ ਤੋਂ ਪਹਿਲਾਂ ਇਹ ਕਿਹੜੀ-ਕਿਹੜੀ ਚੀਜ਼ ਜਿਹੜੀ ਹੈਗੀ ਆ ਮੰਗਵਾ ਕੇ ਤੇ ਅੱਗੇ ਕਿਸ ਨੂੰ ਦੇ ਚੁੱਕੇ ਇਸ ਲਈ ਕਾਫੀ ਸੰਦਰ ਦੇ ਨੌਜਵਾਨ ਫੜੇ ਜਾਂਦੇ ਨੇ ਚਾਹੇ ਨਸ਼ੇ ਦੀ ਹੁਣ ਤੈਰ ਤਿਆਰਾਂ ਦੀ ਸਮਗਲੀ ਹੋਵੇ ਉਹ ਦੇਖਿਆ ਗਿਆ ਕਿ ਉਹ ਜਿਹੜੀ ਕਿ ਲਾਰਜ ਵਿੱਚ ਆ ਕੇ ਕੰਮ ਕਰਦੇ ਨੇ ਤੇ ਬੜੀ ਵੱਡੀ ਚਸ਼ਤ ਦਾ ਅਮਿਸ਼ਾ ਕੀ ਕਰਦੇ ਨੇ ਬਿਲਕੁਲ ਜੀ ਤੇ ਤੁਹਾਡੀ ਗੱਲ ਠੀਕ ਆ ਕੋਈ ਵੀ ਜਿਹੜਾ ਇਸ ਕੰਮ ਦੇ ਵਿੱਚ ਪੈ ਰਿਹਾ ਭਾਵੇਂ ਉਹ ਆਰਮਸ ਦੀ ਇਸਮਗਲੇਗਾ ਭਾਵੇਂ ਉਹ ਨਸ਼ੇ ਦੀ ਸਮਗਲੀ ਹੈਗੀ ਆ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੇ ਕੋਈ ਵੀ ਬੰਦੇ ਜਿਹੜੇ ਇਹਨਾਂ ਤੋਂ ਕੰਮ ਕਰਾ ਰਹੇ ਆ ਉਹ ਨਵੇਂ ਬੰਦੇ ਨੂੰ ਟਾਰਗੇਟ ਕਰਦੇ ਨੇ ਨਵਾਂ ਬੰਦਾ ਆਪਣੇ ਲਈ ਇਹ ਖੜਾ ਕਰਦੇ ਔਰ ਇਹਨੂੰ ਪੈਸੇ ਦਾ ਲਾਲਚ ਦੇ ਕੇ ਕੰਮ ਕਰਾਉਂਦੇ ਹੈਗੇ ਆ ਤੇ ਇਹਨਾਂ ਦੇ ਜਿਹੜੇ ਅੱਗੇ ਕੀ ਰਿਜ਼ਲਟ ਹੈਗਾ ਉਹ ਇਹਨੂੰ ਨਹੀਂ ਪਤਾ ਹੁੰਦੇ ਤੇ ਉਹ ਵੀ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਆ ਜੀ ਕਿ ਮੈਂ ਤਾਂ ਆਪ ਜੀ ਦੇ ਦਰਿਅੇ ਇਹੀ ਕਹੂੰਗਾ ਕਿ ਨੌਜਵਾਨ ਨੂੰ ਜਿਹੜਾ ਥੋੜੇ ਪੈਸੇ ਪਿੱਛੇ ਜਿਹੜਾ ਹੈਗਾ ਇਹ ਕੰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਇਹਨਾਂ ਨੇ ਅੱਧੀ ਵੇਚ ਲਈ ਕਿਸੇ ਬਾਦਤ ਲਈ ਨਾ ਉਹ ਜੇ ਫਰਜ਼ਲ ਪੁਸ਼ਕੀ ਚੱਲ ਰਹੀ ਹੈ ਜੀ ਵੀ ਇਹਨਾਂ ਨੇ ਕਿਸੇ ਨੂੰ ਦੇਣੇ ਸੀ ਇੱਕ-ਇੱਕ ਕਰਕੇ ਦੇਣੇ ਸੀ ਕਿ ਇਕੱਠੇ ਦੇਣੇ ਸੀ Thank you.